ਮੈਂ ਫਿਰੋਜ਼ ਖਾਨ। ਅੱਜ ਬੜਾ ਦੁੱਖ ਦਾ ਦਿਨ ਸੀਗਾ, ਬੜਾ ਮੁਸ਼ਕਿਲ ਦਿਨ ਸੀਗਾ ਕਿ ਸਾਡੇ ਛੋਟੇ ਭਰਾ ਇਮਰਾਨ ਖਾਨ ਮਨੀ ਖਾਨ ਸਾਹਿਬ, ਜਿਹਨੂੰ ਅਸੀਂ ਸੱਦਦੇ ਹਾਂ, ਉਹਦੇ ਮਦਰ ਫਾਦਰ ਦੋਨੋਂ ਹੀ 10-15 ਦਿਨਾਂ ਦੇ ਵਿੱਚ ਇਸ ਦੁਨੀਆ ਤੋਂ ਸਦੀਵੀ ਵਿਛੋੜਾ ਦੇ ਗਏ ਨੇ। ਬੜਾ ਦੁੱਖ ਵਾਲਾ ਸਮਾਂ ਹੈ। ਅਸੀਂ ਸਾਰੇ ਜਾਣੇ, ਕਲਾਕਾਰ ਭਰਾ ਵੀ, ਸਾਰੇ ਉਹਦੇ ਰਿਸ਼ਤੇਦਾਰ, ਭੈਣ ਭਰਾ ਵੀ, ਸਭ ਉਹਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਵਾਸਤੇ ਅੱਜ ਉਹਦੇ ਪਿੰਡ ਆਏ ਸੀਗੇ। ਅਰਦਾਸ ਕਰਿਓ, ਬੇਨਤੀ ਕਰਿਓ ਕਿ ਪਰਮਾਤਮਾ ਉਹਨਾਂ ਨੂੰ ਜੰਨਤ ਅਤਾ ਫਰਮਾਏ ਤੇ ਮਾਲਕ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਦੇਖੋ, ਇਹ ਸਮਾਂ ਜਿਹੜਾ ਸੀਗਾ, ਇਸ ਵੇਲੇ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਸੀ, ਪਰ ਰੱਬ ਦੀ ਮਰਜ਼ੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਬੱਚੇ ਹਲੇ ਛੋਟੇ ਆ, ਇਮਰਾਨ ਵੀ, ਸਨੀ ਵੀ, ਤੇ ਮੈਂ ਕਹਾਂਗਾ ਕਿ ਰੱਬ ਸਬਰ ਦੇਵੇ ਸਾਰੇ ਪਰਿਵਾਰ ਨੂੰ, ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਇਮਰਾਨ ਖਾਨ ਯਾਨੀ ਖਾਨ ਸਾਹਿਬ ਦੇ ਜਿੱਥੇ ਮਾਂ ਦਾ ਇੰਤਕਾਲ ਹੋਇਆ ਸੀ, ਉੱਥੇ ਸਾਰਿਆਂ ਨੂੰ ਪਤਾ ਆ, ਆਵਾਮ ਸਾਰੀ ਨੂੰ ਪਤਾ ਆ ਕਿ ਮਾਂ ਦੇ ਕੁਝ ਦਿਨਾਂ ਬਾਅਦ ਹੀ, 15-17 ਦਿਨਾਂ ਬਾਅਦ ਹੀ ਖਾਨ ਸਾਹਿਬ ਦੇ ਫਾਦਰ ਸਾਹਿਬ ਵੀ ਦੁਨੀਆ ਤੋਂ ਪਰਦਾ ਕਰ ਗਏ, ਰੁਖਸਤ ਹੋ ਗਏ। ਲੇਕਿਨ ਇੱਥੇ ਆ ਕੇ ਸਪੀਚਲੈਸ ਹੋ ਜਾਂਦਾ ਬੰਦਾ ਕਿ ਕਿਹੜੇ ਸ਼ਬਦਾਂ ਨਾਲ ਅਸੀਂ ਕੀ ਬੋਲ ਸਕਦੇ ਹਾਂ। ਮਾਂ ਬਾਪ ਦਾ ਸਾਇਆ ਹਮੇਸ਼ਾ ਸਿਰ ਦੇ ਉੱਤੇ ਰਹਿਣਾ ਚਾਹੀਦਾ ਆ। ਤੇ ਬਦਕਿਸਮਤੀ ਕਿ ਮਾਂ ਪਹਿਲਾਂ ਤੁਰ ਗਈ, ਫਿਰ ਬਾਪ ਵੀ ਤੁਰ ਗਿਆ। ਤੇ ਇਸੇ ਕਰਕੇ ਕਿਸੇ ਸ਼ਾਇਰ ਨੇ ਲਿਖਿਆ ਸੀ ਕਿ ਬਾਪ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ। ਮਾਵਾਂ ਦੇ ਨਾਲ ਠੰਡੀ ਛਾਂ ਮਿਲਦੀ ਹੈ ਤੇ ਦੁਆਵਾਂ ਮਿਲਦੀਆਂ, ਔਰ ਬਾਪ ਸਿਰਾਂ ਦਾ ਤਾਜ ਹੁੰਦਾ, ਜਦੋਂ ਬਾਪ ਸਿਰ ਤੇ ਹੋਵੇ ਤੇ ਕੋਈ ਫਿਕਰ ਨਹੀਂ ਰਹਿੰਦਾ। ਤੇ ਅੱਜ ਫਿਕਰ ਵੀ ਪੈ ਗਿਆ ਤੇ ਦੁਆਵਾਂ ਵੀ ਚਲੇ ਗਈਆਂ, ਦੋਨੋਂ ਚੀਜ਼ਾਂ ਖੁੱਸ ਗਈਆਂ। ਇਸ ਕਰਕੇ ਹੁਣ ਇਹੀ ਆ ਕਿ ਅਸੀਂ ਦੁਆ ਕਰਦੇ ਹਾਂ ਕਿ ਉਹ ਪਰਮਾਤਮਾ, ਉਹ ਅੱਲਾਹ ਪਾਕ, ਉਹ ਸੋਹਣਾ ਰੱਬ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਬਾਕੀ ਜਿਹੜਾ ਪਰਿਵਾਰ ਹੈ ਉਹਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸ਼ੁਕਰੀਆ।
ਮੈਂ ਫਿਰੋਜ਼ ਖਾਨ। ਅੱਜ ਬੜਾ ਦੁੱਖ ਦਾ ਦਿਨ ਸੀਗਾ, ਬੜਾ ਮੁਸ਼ਕਿਲ ਦਿਨ ਸੀਗਾ ਕਿ ਸਾਡੇ ਛੋਟੇ ਭਰਾ ਇਮਰਾਨ ਖਾਨ ਮਨੀ ਖਾਨ ਸਾਹਿਬ, ਜਿਹਨੂੰ ਅਸੀਂ ਸੱਦਦੇ ਹਾਂ, ਉਹਦੇ ਮਦਰ ਫਾਦਰ ਦੋਨੋਂ ਹੀ 10-15 ਦਿਨਾਂ ਦੇ ਵਿੱਚ ਇਸ ਦੁਨੀਆ ਤੋਂ ਸਦੀਵੀ ਵਿਛੋੜਾ ਦੇ ਗਏ ਨੇ। ਬੜਾ ਦੁੱਖ ਵਾਲਾ ਸਮਾਂ ਹੈ।
ਅਸੀਂ ਸਾਰੇ ਜਾਣੇ, ਕਲਾਕਾਰ ਭਰਾ ਵੀ, ਸਾਰੇ ਉਹਦੇ ਰਿਸ਼ਤੇਦਾਰ ਭੈਣ ਭਰਾ ਵੀ, ਸਭ ਉਹਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਵਾਸਤੇ ਅੱਜ ਉਹਦੇ ਪਿੰਡ ਆਏ ਸੀਗੇ। ਅਰਦਾਸ ਕਰਿਓ, ਬੇਨਤੀ ਕਰਿਓ ਕਿ ਪਰਮਾਤਮਾ ਉਹਨਾਂ ਨੂੰ ਜੰਨਤ ਅਤਾ ਫਰਮਾਏ ਤੇ ਮਾਲਕ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਦੇਖੋ, ਇਹ ਸਮਾਂ ਜਿਹੜਾ ਸੀਗਾ, ਇਸ ਵੇਲੇ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਸੀ, ਪਰ ਰੱਬ ਦੀ ਮਰਜ਼ੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਬੱਚੇ ਹਲੇ ਛੋਟੇ ਆ, ਇਮਰਾਨ ਵੀ, ਸਨੀ ਵੀ, ਤੇ ਮੈਂ ਕਹਾਂਗਾ ਕਿ ਰੱਬ ਸਬਰ ਦੇਵੇ ਸਾਰੇ ਪਰਿਵਾਰ ਨੂੰ, ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਇਮਰਾਨ ਖਾਨ ਯਾਨੀ Khan Saab ਦੇ ਜਿੱਥੇ ਮਾਂ ਦਾ ਇੰਤਕਾਲ ਹੋਇਆ ਸੀ, ਉੱਥੇ ਸਾਰਿਆਂ ਨੂੰ ਪਤਾ ਆ, ਆਵਾਮ ਸਾਰੀ ਨੂੰ ਪਤਾ ਆ ਕਿ ਮਾਂ ਦੇ ਕੁਝ ਦਿਨਾਂ ਬਾਅਦ ਹੀ, 15-17 ਦਿਨਾਂ ਬਾਅਦ ਹੀ Khan Saab ਦੇ ਫਾਦਰ ਸਾਹਿਬ ਵੀ ਦੁਨੀਆ ਤੋਂ ਪਰਦਾ ਕਰ ਗਏ, ਰੁਖਸਤ ਹੋ ਗਏ। ਲੇਕਿਨ ਇੱਥੇ ਆ ਕੇ ਸਪੀਚਲੈਸ ਹੋ ਜਾਂਦਾ ਬੰਦਾ ਕਿ ਕਿਹੜੇ ਸ਼ਬਦਾਂ ਨਾਲ ਅਸੀਂ ਕੀ ਬੋਲ ਸਕਦੇ ਆਂ। ਮਾਂ ਬਾਪ ਦਾ ਸਾਇਆ ਹਮੇਸ਼ਾ ਸਿਰ ਦੇ ਉੱਤੇ ਰਹਿਣਾ ਚਾਹੀਦਾ ਆ। ਤੇ ਬਦਕਿਸਮਤੀ ਕਿ ਮਾਂ ਪਹਿਲਾਂ ਤੁਰ ਗਈ, ਫਿਰ ਬਾਪ ਵੀ ਤੁਰ ਗਿਆ। ਤੇ ਇਸੇ ਕਰਕੇ ਕਿਸੇ ਸ਼ਾਇਰ ਨੇ ਲਿਖਿਆ ਸੀ ਕਿ ਬਾਪ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ। ਮਾਵਾਂ ਦੇ ਨਾਲ ਠੰਡੀ ਛਾਂ ਮਿਲਦੀ ਹੈ ਤੇ ਦੁਆਵਾਂ ਮਿਲਦੀਆਂ, ਔਰ ਬਾਪ ਸਿਰਾਂ ਦਾ ਤਾਜ ਹੁੰਦਾ, ਜਦੋਂ ਬਾਪ ਸਿਰ ਤੇ ਹੋਵੇ ਤੇ ਕੋਈ ਫਿਕਰ ਨਹੀਂ ਰਹਿੰਦਾ। ਤੇ ਅੱਜ ਫਿਕਰ ਵੀ ਪੈ ਗਿਆ ਤੇ ਦੁਆਵਾਂ ਵੀ ਚਲੇ ਗਈਆਂ, ਦੋਨੋਂ ਚੀਜ਼ਾਂ ਖੁੱਸ ਗਈਆਂ। ਇਸ ਕਰਕੇ ਹੁਣ ਇਹੀ ਆ ਕਿ ਅਸੀਂ ਦੁਆ ਕਰਦੇ ਹਾਂ ਕਿ ਉਹ ਪਰਮਾਤਮਾ, ਉਹ ਅੱਲਾਹ ਪਾਕ, ਉਹ ਸੋਹਣਾ ਰੱਬ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਬਾਕੀ ਜਿਹੜਾ ਪਰਿਵਾਰ ਹੈ ਉਹਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸ਼ੁਕਰੀਆ।